ਲਓ ਜੀ, ਮਾਲ ਪਹੁੰਚ ਗਿਆ, ਪਿਓਰ kheenkhab ਦੇ ਕਮੀਜ਼ ਪਹੁੰਚੇ ਨੇ ਆਪਣੇ ਕੋਲੇ। ਡਿਜ਼ਾਈਨ ਦਿਖਾਵਾਂਗੇ ਤੁਹਾਨੂੰ, ਨਵੇਂ ਨਵੇਂ ਸੋਹਣੇ ਸੋਹਣੇ ਡਿਜ਼ਾਈਨ ਆਏ ਨੇ ਆਪਣੇ ਕੋਲ। ਚੈੱਕ ਕਰ ਲਓ, ਕੁਆਲਿਟੀ ਸਿਰਾ ਪਹੁੰਚ ਚੁੱਕੀ ਹੈ ਜੀ। ਦੇਖੋ, ਪੂਰੇ ਮਿੱਠੇ ਰੇਟ 'ਚ ਦੇਵਾਂਗੇ ਇਹ। ਢਾਈ ਢਾਈ ਮੀਟਰ ਦੀ ਕੱਟ ਵਾਲੇ ਕਮੀਜ਼ ਪਹੁੰਚੇ ਨੇ ਆਪਣੇ ਕੋਲ kheenkhab ਦੇ ਵਿੱਚ। ਚੈੱਕ ਕਰੀ ਚਲੋ, ਬਾਰਡਰਾਂ ਵਾਲੇ, ਡੋਟਸਾਂ ਵਾਲੇ, ਸਾਰੇ ਵੱਖੋ ਵੱਖਰੇ। ਦੇਖੋ, ਐਵੇਂ ਕਮੀਜ਼ਾਂ ਦੇ ਪੀਸ ਕੱਟੇ ਹੋਏ ਨੇ ਇਹ, ਬਾਰਡਰਾਂ ਵਾਲੇ ਆ, ਲਾਈਨਾਂ ਵਾਲੇ, ਬੂਟੀਆਂ ਵਾਲੇ, ਸਾਰੇ ਤਰ੍ਹਾਂ ਦੇ। ਦੇਖੋ ਜੀ, ਓਰੀਜਨਲ ਪਿਓਰ kheenkhab ਢਾਈ ਮੀਟਰ ਦੀ ਕੱਟ ਵਾਲੇ ਕਮੀਜ਼ ਆ ਗਏ, ਪੂਰੇ ਮਿੱਠੇ ਰੇਟ 'ਚ ਦੇਵਾਂਗੇ। ਚੈੱਕ ਕਰ ਲਓ, ਕੱਪੜਾ ਪੂਰਾ ਸਟੈਂਡਰਡ ਦਾ ਹੋਊਗਾ। ਡਿਜ਼ਾਈਨ ਤੁਹਾਡੇ ਸਾਹਮਣੇ ਨੇ ਭਾਈ। ਦੇਖੋ ਜੀ, ਕਿਆ ਬਾਤ ਹੈ, ਮਹਿਰੂਨ, ਗੁਲਾਬੀ, ਪਿੰਕ, ਬਹੁਤ ਤਰ੍ਹਾਂ ਦੇ, ਪੈਰਟ ਕਲਰ ਆ ਗਿਆ ਡੋਟਸਾਂ ਵਾਲਾ। ਦੇਖੋ ਜੀ, ਆ ਗ੍ਰੀਨ ਆ ਗਿਆ। ਇਹ ਸਾਨੂੰ ਸਾਰੇ ਢਾਈ ਢਾਈ ਮੀਟਰ ਦੀ ਕੱਟ ਵਿੱਚ ਮਿਲਣਗੇ ਕਮੀਜ਼ਾਂ ਦੇ ਪੀਸ। ਚੈੱਕ ਕਰ ਲਓ, ਡਿਜ਼ਾਈਨ ਸਿਰਾ ਤੋਂ ਸਿਰਾ ਆ ਰਹੇ ਨੇ ਭਾਈ। ਦੇਖੋ, ਬਹੁਤ ਸੋਹਣੇ ਸੋਹਣੇ ਰੰਗ ਆ ਗਏ। ਲਓ ਜੀ, ਮਹਿੰਦੀ ਕਲਰ ਦੇਖੋ, ਡਿਜ਼ਾਈਨ ਪੂਰੇ ਟੌਪ ਟੌਪ ਦੇ ਹਾਜ਼ਰ ਹੋਏ ਨੇ। ਵਾਧੂ ਮਾਲ ਪਹੁੰਚ ਗਿਆ ਆਪਣੇ ਕੋਲੇ ਕਮੀਜ਼ਾਂ ਦੀ ਕਟਿੰਗ ਦੇ ਵਿੱਚ। ਢਾਈ ਮੀਟਰ ਦੀ ਕਮੀਜ਼ ਪੂਰੇ ਮਿੱਠੇ ਰੇਟ 'ਚ ਦੇਵਾਂਗੇ, ਸਿਰਫ ਤੇ ਸਿਰਫ ਡੇਢ ਸੌ ਰੁਪਏ ਦੀ ਕਮੀਜ਼। ਢਾਈ ਮੀਟਰ ਦੀ ਕਮੀਜ਼ ਦੇਵਾਂਗੇ ਡੇਢ ਸੌ ਰੁਪਏ ਦੀ, ਪਿਓਰ kheenkhab ਕੱਪੜਾ। ਦੇਖੋ, ਡਿਜ਼ਾਈਨ ਚੈੱਕ ਕਰੀ ਚਲੋ, ਪੂਰੇ ਸੋਹਣੇ ਸੋਹਣੇ ਰੰਗ ਆ ਗਏ ਨੇ ਭਾਈ, ਵੱਖੋ ਵੱਖਰੇ ਚਾਰਟ ਖੁੱਲ ਰਹੇ ਨੇ। ਦੇਖੋ ਜੀ, ਬਿਲਕੁਲ ਨਿਊ ਸਟਾਕ ਪਹੁੰਚਿਆ ਆਪਣੇ ਕੋਲ। ਸੋਹਣੇ ਸੋਹਣੇ ਡਿਜ਼ਾਈਨਾਂ ਦੇ ਵਿੱਚ ਡੇਢ ਸੌ ਰੁਪਏ ਦਾ ਕਮੀਜ਼ ਆ ਗਿਆ। ਦੇਖੋ, ਪੂਰੇ ਫਾਇਦੇ ਨਾਲ। ਦੇਖੋ ਜੀ, ਚੈੱਕ ਕਰੀ ਚੱਲੋ, ਰੰਗ ਵਾਧੂ। ਲਓ ਜੀ, ਦੇਖੋ ਡਿਜ਼ਾਈਨ ਪੂਰੇ ਟੌਪ ਟੌਪ ਦੇ। ਲਓ ਜੀ, ਕਿਆ ਬਾਤ ਹੈ ਜੀ, ਡਿਜ਼ਾਈਨ ਸਿਰਾ ਤੋਂ ਸਿਰਾ ਆ ਗਏ, ਕੁਆਂਟੀਟੀ 'ਚ ਮਾਲ ਆ ਗਿਆ ਕਮੀਜ਼ਾਂ ਦਾ। ਆਫਰ ਲਾਤਾ ਡੇਢ ਸੌ ਰੁਪਏ ਢਾਈ ਮੀਟਰ ਦੀ ਕਮੀਜ਼। ਚੱਕ ਲਓ, ਪਿਓਰ kheenkhab ਦਾ ਲੱਗ ਚੁੱਕਿਆ ਮੇਲਾ, ਡਿਜ਼ਾਈਨ ਵਾਧੂ। ਦੇਖੋ, ਡਿਜ਼ਾਈਨ ਚੈੱਕ ਕਰੀ ਚਲੋ, ਵਾਧੂ ਸੋਹਣੇ ਸੋਹਣੇ ਡਿਜ਼ਾਈਨ ਆ ਰਹੇ ਨੇ। ਬਿਲਕੁਲ ਨਿਊ ਆਰਟੀਕਲ ਪਹੁੰਚੇ ਨੇ ਆਪਣੇ ਕੋਲੇ। ਡਿਜ਼ਾਈਨ ਦੇਖੋ ਜੀ, ਕਿਆ ਬਾਤ ਹੈ ਜੀ। ਦੇਖੋ, ਲਾਈਨਾਂ ਵਾਲੇ, ਬਾਰਡਰ ਵਾਲੇ, ਡੋਟਸ ਵਾਲੇ, ਫਲਾਵਰਾਂ ਵਾਲੇ, ਸਾਰੇ ਵੱਖੋ ਵੱਖਰੇ ਡਿਜ਼ਾਈਨ ਆ ਗਏ। ਪਿਓਰ kheenkhab ਮੇਲਾ ਲਾਤਾ ਭਾਈ, ਡੇਢ ਸੌ ਰੁਪਏ ਦੀ ਕਮੀਜ਼ ਢਾਈ ਮੀਟਰ ਦੀ, ਪੂਰੇ ਫਾਇਦੇ ਨਾਲ ਪਹੁੰਚ ਗਿਆ ਮਾਲ ਨਵਾਂ। ਚੱਕੋ ਜੀ, ਲਵੈਂਡਰ ਕਲਰ, ਕਿਆ ਬਾਤ ਹੈ ਜੀ। ਦੇਖੋ, ਵਾਈਟ, ਆਫ ਵਾਈਟ, ਵਾਧੂ ਡਿਜ਼ਾਈਨ, ਡਿਜ਼ਾਈਨਾਂ ਦੇ ਢੇਰ ਲੱਗ ਚੁੱਕੇ ਨੇ ਢਾਈ ਮੀਟਰ ਦੀ ਕੱਟ ਦੇ ਵਿੱਚ। ਇੱਕ ਵਾਰ ਫੇਰ ਸੁਣ ਲਓ, ਸਿਰਫ ਡੇਢ ਸੌ ਰੁਪਏ ਦਾ ਕਮੀਜ਼ ਮਿਲੂਗਾ ਢਾਈ ਮੀਟਰ ਦੀ ਕੱਟ ਵਾਲਾ। ਮਾਲ ਆਪਣੇ ਕੋਲੇ ਕੁਆਂਟੀਟੀ ਪਹੁੰਚ ਚੁੱਕਿਆ ਜੀ ਪੂਰੇ ਮਿੱਠੇ ਰੇਟ ਦੇ ਵਿੱਚ। ਚੱਕ ਲੋ, ਲੱਗ ਗਿਆ ਮੇਲਾ। ਲਓ ਜੀ, ਸਾਰੇ ਡਿਜ਼ਾਈਨ ਖੁੱਲ ਚੁੱਕੇ ਨੇ ਨਵੇਂ, ਬਿਲਕੁਲ ਲੇਟੈਸਟ ਕੁਆਂਟੀਟੀ 'ਚ ਮਾਲ ਆ ਗਿਆ। ਢਾਈ ਮੀਟਰ ਦੀ ਕੱਟ ਮਿਲੂਗੀ ਡੇਢ ਸੌ ਰੁਪਏ ਦੇ ਵਿੱਚ, ਪੂਰੇ ਫਾਇਦੇ ਨਾਲ ਮਾਲ ਲੱਗ ਗਿਆ ਭਾਈ। ਸਪੈਸ਼ਲ ਆਫਰਾਂ ਕਾਊਂਟਰ ਨੰਬਰ ਚਾਰ ਤੋਂ ਮਿਲੂਗਾ ਇਹ ਸਾਰਾ ਕੱਪੜਾ ਤੁਹਾਨੂੰ ਜਿਹੜਾ ਤੁਹਾਨੂੰ ਦਿਖਾਇਆ। ਢਾਈ ਢਾਈ ਮੀਟਰ ਦੀ ਕੱਟ ਵਾਲੀਆਂ ਕਮੀਜ਼ਾਂ ਡੇਢ ਸੌ ਰੁਪਏ ਦੇ ਵਿੱਚ। ਪਹੁੰਚੋ ਛੇਤੀ ਛੇਤੀ HODLA KALAN, Dasmesh Cloth House, ਜ਼ਿਲ੍ਹਾ ਮਾਨਸਾ, ਨੀਅਰ ਭੀਖੀ। ਆਜੋ ਛੇਤੀ, ਲੱਗ ਗਿਆ ਮੇਲਾ।